ਓਲਡ ਟੈਸਟਮੈਂਟ ਦੀ ਸ਼ਰਾ ਦੇ ਅਨੁਸਾਰ ਸੇਕੰਡੋ ਲੈਂਟੀਕੋ ਟੈਸਟਮੈਂਟੋ ਇਨਸਾਨ ਜਦੋਂ ਪਾਪ ਕਰਦਾ ਸੀ ਕੋਤਰੇ ਪਰਸਨ ਪੇਕਾਵਨ ਉਹਨੂੰ ਜਾਨਵਰਾਂ ਦੀ ਬਲੀ ਦੇਣੀ ਪੈਂਦੀ ਸੀ ਤੇ ਵਚਨ ਦੱਸਦਾ ਕਿ ਉਹ ਲਹੂ ਇਨਸਾਨ ਦੇ ਪਾਪ ਨੂੰ ਟੱਕ ਲੈਂਦਾ ਸੀ ਕਿਉਂਕਿ ਵਚਨ ਦੇ ਵਿੱਚ ਪੜਿਆ ਕਿ ਲਹੂ ਬਹਾਉਣ ਤੋਂ ਬਿਨਾ ਮਾਫੀ ਮਿਲਦੀ ਨਹੀਂ ਹੈ ਪਰ ਕਿ ਜੇ ਲਿਖਿਆ ਸੈਂਸਸ ਫਾਰਟਮੇਂਟੋ ਦੇ ਸਾਂਗੋ ਐਨੋਨ ਗੀਓ ਪਰਟੋ ਨੋ ਰਿਸਿਸਟੋ ਪਰਗੋ ਅਿਫਲੇਗੇਦੋ ਆਦਮ ਔਰ ਹਵਾਨੇ ਵੀ ਪਾਪ ਕੀਤਾ ਮਤਿਵਾ ਫਿਰ ਕੋਈ ਕਹਿੰਦਾ ਆਦਮ ਔਈਵਾ ਨੇ ਪੇਕਾਟੋ ਕੁੰਨਨੋ ਦੀ ਪਤ ਲੱਗਾ ਕਿ ਅਸੀਂ ਨੰਗੇ ਆ ਕਵਾਂਤੋ ਨੇ ਪੇਕਾਟੋ ਹਨ ਕਪੀਟੋ ਕਿ ਲੋਰੋ ਐਡੋ ਟੂਨੀ ਨੋ ਨੇ ਪ੍ਰੀਵੋ ਸੇ ਇਸਟਿ ਦੀ ਤੇ ਬਾਈਬਲ ਚ ਲਿਖਿਆ ਪਰਮੇਸ਼ਵਰ ਨੇ ਉਹਨਾਂ ਨੂੰ ਚਮੜੇ ਦੇ ਚੋਲੇ ਪਹਿਨਾਏ ਤੇ ਲਾ ਬੀਬਲ ਸਾਸਕ੍ਰਿਤੋ ਕਿ ਦਿਓਨੀ ਪੋਟੇਂਤੇ ਲੀਆ ਵੇਸਸਿਟੋ ਕੋਨ ਇਵੈਸਿਟਿ ਕੀਰਨ ਫਾਟੇ ਕੋਲਾ ਪੈਲਲੇ ਦੇ ਲੀਆ ਦੀ ਔ ਚਮੜਾ ਕਿੱਥੋਂ ਜਾਨਵਰ ਕੋਈ ਐਨੀਮਲ ਇਹ ਕੋਈ ਵੀ ਸਿੱਧੀ ਸੈਕਰੀਫਾਈਸ ਕੋਲ ਪਹਿਲੇ ਬੋਲਦੇ ਕਿ ਕੋਈ ਕੋਈ ਐਨੀਮਲ ਇਸ ਆਪਕੋ ਪਰਤਾ ਤੋ ਇਨ ਲੋਕ ਆਪਸ ਸਤ ਸੈਕਰੀਫਾਈਸ ਕਰਾ ਦੋ ਹਾਲੇਲੂਇਆ ਹਾਲੇਲੂਇਆ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਉਹ ਬੱਲੀਆਂ ਜਾਨਵਰ ਦੀ ਬਲਦ ਦੀ ਪੇੜ ਦੀ ਉਹਨਾਂ ਦਾ ਲਹੂ ਇਨਸਾਨ ਦੇ ਪਾਪ ਨੂੰ ਟੱਕ ਲੈਂਦਾ ਪਰ ਤਾਂ ਕਿ ਇਹ ਲੋਕ ਆਪਸ ਦੀ ਖੇਰਾ ਨੂੰ ਤੇਰੀ ਅਨਮਾਰੀ ਕੋ ਫਰੀ ਹੋਣ ਲਈ ਪਿਕਾ ਤੇ ਲਈ ਇਸ ਨੂੰ ਮਾਰੀ ਪਤੇ ਕੋ ਨੇ ਸਰਦੀ ਕੋ ਲਈ ਉਹ ਕਹਿੰਦੀ ਅਨਮਾਰੀ ਲੇਕਿਨ ਜਦੋਂ ਨਿਊ ਟੈਸਟਮੈਂਟ ਦੇ ਵਿੱਚ ਆਉਨੇ ਆ ਕੋਈ ਵੀ ਨਹੀਂ ਆਉਂਦੇ ਇਸ ਤਰ੍ਹਾਂ ਯੇਸ਼ੂ ਦਾ ਲਹੂ ਤੁਹਾਡੇ ਪਾਪਾ ਨੂੰ ਟੱਕਦਾ ਨਹੀਂ ਆ ਬਲਕੇ ਤੁਹਾਡੇ ਪਾਪਾ ਨੂੰ ਸ਼ੁੱਧ ਕਰ ਦਿੰਦਾ ਆ ਉਹ ਤੁਹਾਨੂੰ ਕਲੀਨ ਕਰ ਦਿੰਦਾ ਆ ਉਹ ਤੁਹਾਨੂੰ ਵਾਸ਼ ਕਰ ਦਿੰਦਾ ਆ ਕਿ ਸੰਗੁਰ ਜੀਸੂ ਕ੍ਰਿਸਤ ਨੋਨ ਸੋਕ ਨੋਨ ਕੋਪਰੀ ਨੋਸਟ੍ਰੀ ਪੇਕਾਤੀ ਮਾਬੀਨਸੀ ਪੁਰੀਫica Noi dai nostri peccati ਕਿਉਂਕਿ ਇਹ ਉਹ ਲਹੂ ਆ ਜਿਹਦੇ ਵਿੱਚ ਕੋਈ ਪਾਪ ਨਹੀਂ ਸੀ ਕੋਈ ਐਬ ਨਹੀਂ ਸੀ ਪਰ ਕਿ ਸੰਗੁਰ ਜੀਸੂ ਕ੍ਰਿਸਤ ਨੋਨ ਕੋਂਟੀਨੇ ਪੇਕਾਟੋ ਨੰਬਰ 1 ਇਹ ਲਹੂ ਤੁਹਾਨੂੰ ਤੇ ਮੈਨੂੰ ਛੁਟਕਾਰਾ ਦਿੰਦਾ ਹੈ ਪਰਦਾ ਤੁਹਾਨੂੰ ਨੰਬਰ 1 ਇਲਸਾਉਰੇ ਜੀਸੂ ਕ੍ਰਿਸਤ ਚੀਲੀ ਚੀਸਤੀ La liberazione, dà la liberazione dal peccato. Da ho si. quando le persone erano sottomesse a Luhu ha il sangue di Gesù Cristo, sali esatti de dele così che noi possiamo ottenere vittoria, possiamo ottenere libertà. Two, ke, karda, saaf karda, clean karda. Numero clean il numero 2 invece, corrisponde al versetto che abbiamo letto di primo Giovanni, capitolo 1, versetto 7, che il sangue di Gesù Cristo ci purifica.

ਉਹਦੇ ਲਹੂ ਦੇ ਨਾਲ ਸਾਫ਼ ਕੀਤਾ ਗਿਆ ਮੈਂ ਉਹਦੇ ਲਹੂ ਦੇ ਨਾਲ ਪਵਿੱਤਰ ਕੀਤਾ ਗਿਆ ਹੈ